ਚਾਰ ਵਜੇ ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ। ਅਸੀਂ ਚ- ਆ ਗਏ ਹਾਂ ਦੁਕਾਨ ਤੇ। ਅਸੀਂ ਦੂਜੇ ਫਾਇਰ ਸਿਲੰਡਰ ਲੱਗੇ ਹੋਏ ਸੀਗੇ, ਉਹ ਫਟ ਗਿਆ।
ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ ਮਲੋਟ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਡੇਅਰੀ ਨੂੰ ਸ਼ਾਰਟ ਸਰਕਟ ਕਾਰਨ ਭਿਆਨਕ ਅੱਗ ਲੱਗ ਗਈ। ਅੱਗ ਨਾਲ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਗਿਆ ਹੈ। ਮਲੋਟ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ ਹੈ। ਜਾਣਕਾਰੀ ਦਿੰਦਿਆਂ ਡੇਅਰੀ ਮਾਲਕ ਵਿਜੇ ਕੁਮਾਰ ਨੇ ਦੱਸਿਆ ਹੈ ਕਿ ਅੱਗ ਲੱਗਣ ਦੇ ਨਾਲ ਕਰੀਬ ਪੱਚੀ ਲੱਖ ਦਾ ਨੁਕਸਾਨ ਹੋ ਗਿਆ ਹੈ। ਹਾਲਾਂਕਿ ਮਲੋਟ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਤੁਰੰਤ ਅੱਗ ਨੂੰ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ ਸੀ। ਇਸ ਪੂਰੇ ਘਟਨਾ ਦੇ ਵਿੱਚ ਪੱਚੀ ਲੱਖ ਰੁਪਏ ਦਾ ਨੁਕਸਾਨ ਦੁਕਾਨ ਮਾਲਕ ਵੱਲੋਂ ਦੱਸਿਆ ਗਿਆ ਹੈ। ਗਨੀਮਤ ਰਹੀ ਕਿ ਇਸ ਦੇ ਵਿੱਚ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ। ਦੁਕਾਨ ਮਾਲਕ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਉਹਨਾਂ ਨੇ ਸਰਕਾਰ ਨੂੰ ਹਰਜ਼ਾਨਾ ਦੇਣ ਦੀ ਅਪੀਲ ਕੀਤੀ ਹੈ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਗ ਨੇ ਤਬਾਹੀ ਮਚਾ ਦਿੱਤੀ, ਪੂਰਾ ਤਹਿਸ ਨਹਿਸ ਕਰ ਦਿੱਤਾ। ਜੋ ਵੀ ਅੰਦਰ ਸਮਾਨ ਪਿਆ ਸੀ ਦੁਕਾਨ ਦੇ ਅੰਦਰ, ਸਭ ਸੜ ਕੇ ਸੁਆਹ ਹੋ ਗਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ। ਇਸ ਭਿਆਨਕ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ।
ਹਾਂਜੀ, ਕੀ ਤੁਹਾਡਾ ਨਾਂ ਹੈ, ਕਿਹੜੀ ਡੇਅਰੀ ਸੀਗੀ ਅਤੇ ਕੀ ਕੀ ਨੁਕਸਾਨ ਹੋਇਆ, ਕਿਵੇਂ ਪਤਾ ਲੱਗਾ?
ਵਿਜੇ ਕੁਮਾਰ ਮੇਰਾ ਨਾਮ ਹੈ ਜੀ। ਰਾਹੁਲ ਡੇਅਰੀ ਦੇ ਨਾਮ ਤੇ ਆਪਣੀ ਸ਼ੌਪ ਹੈ। ਅਮੂਲ ਸਰ ਦੀਆਂ ਆਪਣੇ ਕੋਲ ਏਜੰਸੀਆਂ, ਆਦਾ ਖੁੱਲ੍ਹਾ ਕੰਮ ਦੁੱਧ ਹੈ। ਚਾਰ ਵਜੇ ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ। ਅਸੀਂ ਚ- ਆ ਗਏ ਹਾਂ ਦੁਕਾਨ ਤੇ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਨਾਲ ਦੀ ਨਾਲ ਹੀ। ਬਿਜਲੀ ਮਹਿਕਮੇ ਨੂੰ ਫੋਨ ਕੀਤਾ ਵੀ ਲਾਈਟ ਕੱਟ ਦਿਓ, ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਕਿ ਜਦੋਂ ਆਉਣਗੇ ਉਦੋਂ ਕੱਟਾਂਗੇ। ਉਹ ਫਿਰ ਅਸੀਂ ਬ- ਰਾਤ ਸਵੇਰੇ ਤੜਕੇ ਬੰਦਾ ਲੱਭ ਕੇ ਪ੍ਰਾਈਵੇਟ ਲਿਆਂਦਾ ਤੇ ਲਾਈਟ ਕੱਟੀ। ਤਿੰਨ ਘੰਟਿਆਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ?
ਪੱਚੀ ਲੱਖ ਤੋਂ ਉੱਪਰ ਹੈ ਜੀ। ਪੰਜ ਛੇ ਤਾਂ ਫਰਿੱਜਾਂ ਹੀ ਸੜ ਗਈਆਂ ਜੀ, ਏ ਸੀ ਸੜ ਗਿਆ, ਲੈਪਟਾਪ, ਪ੍ਰਿੰਟਰ, ਜਨਰੇਟਰ, ਸਾਰੇ ਫਰਿੱਜਾਂ ਹੋ ਗਿਆ, ਸਾਰਾ ਨੁਕਸਾਨ ਸੜ ਗਿਆ ਜੀ।
ਕੋਈ ਸਿਲੰਡਰ ਵਗੈਰਾ ਵੀ ਸੀਗਾ ਵਿੱਚ?
ਸਿਲੰਡਰ ਨਹੀਂ ਸੀ, ਦੂਜੇ ਫਾਇਰ ਸਿਲੰਡਰ ਲੱਗੇ ਹੋਏ ਸੀਗੇ, ਉਹ ਫਟ ਗਿਆ।
ਕੀ ਕੀ ਲੱਗਦਾ ਕਿ ਉਹ ਬਿਜਲੀ ਸਪਾਰਕਿੰਗ ਹੋਇਆ ਜਾਂ?
ਸ਼ਾਰਟ ਸਰਕਟ ਹੀ ਹੋਇਆ, ਜਿਹੜੇ ਲਾਈਟ ਆਈ ਯਕਦਮ ਵੱਧ ਆਈ।